ਹਾਂਜੀ ਬਾਈ ਜੀ, ਆਪਾਂ ਇੱਕੋ ਵੀਰ ਦੇ ਤਿੰਨ ਖੇਤੀਬਾੜੀ ਦੇ ਸੰਦ ਲੈ ਕੇ ਆਏ ਆ ਬਾਈ ਜੀ। ਪਹਿਲਾਂ ਤਾਂ ਹੈਗਾ ਦੋ ਸੋਲਾਂ ਸੋਲਾਂ ਦੀਆਂ ਤਵੀਆਂ ਆਗੀਆਂ, ਇੱਕ ਬਾਈ ਜੀ ਆ ਗਿਆਰਾਂ ਸਾਢੇ ਛੇ ਦਾ ਟਰਾਲਾ ਹੈਗਾ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਵੀਰ ਦਾ ਮੋਬਾਈਲ ਨੰਬਰ ਆ। ਇਹ ਹੈਗਾ ਟਰਾਲਾ ਬਾਈ ਜੀ, ਗਿਆਰਾਂ ਸਾਢੇ ਛੇ ਦਾ ਟਰਾਲਾ ਹੈਗਾ, ਡਬਲ ਟੈਰੀ ਟਰਾਲਾ ਹੈਗਾ। ਰੰਗ ਪੇਂਟ ਟਰਾਲੇ ਨੂੰ ਪੂਰਾ ਸੋਹਣਾ ਵਧੀਆ ਹੋਇਆ ਵਾ, ਘੈਂਟ ਟਰਾਲਾ, ਪੂਰਾ ਫੁੱਲ ਹੈਵੀ ਟਰਾਲਾ ਗਾ। ਕੰਡੀਸ਼ਨ ਵਗੈਰਾ ਚੈੱਕ ਕਰੋ, ਪੂਰਾ ਫੁੱਲ ਵਧੀਆ ਹੈਵੀ ਜੈਕ ਲੱਗਿਆ ਹੋਇਆ ਬਾਈ ਜੀ। ਵਧੀਆ ਗਾਰਡਰ ਵਗੈਰਾ ਟਰਾਲੇ ਨੂੰ ਪੂਰੇ ਮਜ਼ਬੂਤ ਲੱਗੇ ਹੋਏ ਹੈਗੇ, ਪੂਰਾ ਫੁੱਲ ਨਰੋਆ ਗਾ ਟਰਾਲਾ। ਤੇ ਰੇਟ ਇਹਦਾ ਹੈਗਾ ਬਾਈ ਜੀ ਸਿਰਫ ਹੀ ਇੱਕ ਲੱਖ ਤੇ ਸੈਂਤੀ ਹਜ਼ਾਰ ਰੁਪਈਆ ਟਰਾਲੇ ਦੀ ਡਿਮਾਂਡ ਰੱਖੀ ਗਈ ਆ, ਬਾਈ ਨੇ ਰੱਖੀ ਆ ਬਾਈ ਜੀ। ਇੱਕ ਲੱਖ ਤੇ ਸੈਂਤੀ ਹਜ਼ਾਰ ਰੁਪਈਆ ਮੁੱਲ ਆ ਟਰਾਲੇ ਦਾ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਤੁਹਾਡਾ ਮਾਣ ਤਾਣ ਕਰਾਂਗੇ ਬਾਈ ਜੀ। ਅੱਗੇ ਆ ਟਰਾਲੇ ਆ ਤਵੀਆਂ ਵਿਕਾਊ ਆ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸੋਲਾਂ ਤਵੀਆਂ ਆ ਗਈਆਂ ਤੇ ਰੇਟ ਦੀ ਗੱਲ ਕਰਦੇ ਹਾਂ ਆਪਾਂ, ਰੇਟ ਰੱਖਿਆ ਵੀਰ ਨੇ ਬਿਲਕੁਲ ਜਾਇਜ਼, ਪੂਰੀਆਂ ਫੁੱਲ ਹੈਵੀ ਵਧੀਆ ਤਵੀਆਂ। ਰੇਟ ਹੈਗਾ ਇਹਨਾਂ ਦਾ ਬਾਈ ਜੀ ਪਚਵੰਜਾ ਹਜ਼ਾਰ ਰੁਪਈਆ ਰੇਟ ਆ ਬਾਈ ਜੀ, ਬਿਲਕੁਲ ਨਵੇਂ ਤਵੇ ਲੱਗੇ ਹੋਏ ਹੈਗੇ ਹਨਾ। ਤੇ ਬਾਈ ਜੀ ਅੱਗੇ ਇਸੇ ਵੀਰ ਦੀਆਂ ਹੀ ਸੋਲਾਂ ਤਵੀਆਂ ਹੋਰ ਵਿਕਾਊ ਆ ਇਸੇ ਵੀਰ ਦੀਆਂ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਮੋਬਾਈਲ ਨੰਬਰ ਆ। ਤੇ ਬਾਈ ਜੀ ਇਹਦੇ ਤਵੇ ਵੀ ਪੂਰੇ ਵਧੀਆ ਪਏ ਆ, ਪੂਰੀਆਂ ਫੁੱਲ ਹੈਵੀ ਨਰੋਈਆਂ ਬਾਈ ਜੀ। ਜਿਹੜੀਆਂ ਅੱਗੇ ਤਵੀਆਂ ਉਹ ਵੀ ਤੇ ਇਹ ਵੀ ਬਾਈ ਜੀ ਕੰਪਨੀ ਦੀਆਂ ਤਵੀਆਂ ਗਾ, ਚੈੱਕ ਕਰ ਸਕਦੇ ਹੋ ਕੰਡੀਸ਼ਨ ਵਗੈਰਾ ਤੁਸੀਂ। ਸਿਰਫ ਤੇ ਸਿਰਫ ਅਠੱਤੀ ਹਜ਼ਾਰ ਰੁਪਇਆ ਮੁੱਲ ਆ ਤਵੀਆਂ ਦਾ ਬਾਈ ਜੀ, ਸਿਰਫ ਹੀ ਅਠੱਤੀ ਹਜ਼ਾਰ ਰੁਪਇਆ ਮੁੱਲ ਦੀਆਂ ਤਵੀਆਂ ਰੱਖੀਆਂ ਵੀਰ ਨੇ। ਮੌਕੇ ਤੇ ਵੀਰ ਕਹਿੰਦਾ ਆਪਾਂ ਸਾਰੇ ਸੰਦਾਂ ਚੋਂ ਮਾਣ ਤਾਣ ਤੁਹਾਡਾ ਕਰ ਦਾਂਗੇ। ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਮੇਰੇ ਭਰਾ। ਧੰਨਵਾਦ ਬਾਈ ਜੀ।